ਕੇ ਤਰ ਹੈ ਕੀ, ਰਾਜਸੀ ਕੋ ਸਰ ਹੈ ਕੀ। ਤੇਜ ਹੂੰ ਕੇ ਤਰ ਹੈ ਕੀ,
ਤੇਜ ਹੋ ਕੇ ਤਰ ਹੈ ਕੀ? ਤੂੰ ਤੇਜ ਦਾ ਕੋਈ ਪ੍ਰਕਾਸ਼ ਹੈ, ਤੇਜ ਦਾ ਕੋਈ ਪ੍ਰਵਾਹ ਹੈ, ਤੇਜ ਜੋਤ ਦਾ ਪ੍ਰਵਾਹ। ਤਰ ਹੈ ਕੀ,
ਰਾਜਸੀ ਕੋ ਸਰ ਹੈ ਕੀ,
ਰਾਜਸੀ ਕੋ ਸਰ ਹੈ ਕੀ? ਰਾਜਸੀ ਫੇਰ ਆ ਗਿਆ।
ਰਾਜਸੀ ਕੋ ਸਰ ਹੈ ਕੀ,
ਹਾਂ, ਰਾਜਸੀ ਜਿਹੜੀ ਹੈ, ਜਿੰਨੇ ਵੀ ਆਪਣਾ ਹੁਕਮ ਮਨਾਉਣ ਵਾਲੇ ਨੇ ਲੋਕ ਹੋਰ ਸੰਸਾਰ ਤੇ ਹੈਗੇ ਨਾ ਬੜੇ ਬੜੇ ਰਾਜੇ, ਸਾਰਿਆਂ ਨੂੰ ਸਰ ਕਰਨ ਵਾਲਾ, ਸਾਰਿਆਂ ਤੇ ਹਕੂਮਤ ਕਰਨ ਵਾਲਾ। ਤੇਰੇ ਮੂਹਰੇ ਕੋਈ ਨਹੀਂ ਅੜਦਾ, ਕੋਈ ਕਿਸੇ ਦੇ ਮੂਹਰੇ ਅੜਦਾ ਰਹੇ, ਕਿਸੇ ਦੀ ਕੋਈ ਲੜਾਈ ਰਹੇ, ਤੇਰੇ ਨਹੀਂ ਅੱਗੇ ਕਿਸੇ ਦੀ ਚੱਲਦੀ ਹੈ। ਤੂੰ ਸਾਰਿਆਂ ਨੂੰ ਸਰ ਕਰੀ ਫਿਰਦਾ ਤੇਰੇ, ਹਾਂ, ਤੇਰੇ ਹੁਕਮ ਦੀ ਪਾਲਣਾ ਸਭ ਨੂੰ ਕਰਨੀ ਪਊਗੀ।
ਰਾਜਸੀ ਕੋ ਸਰ ਹੈ ਕੀ।
ਆਪਸ ਵਿੱਚ ਕੋਈ ਕਿਸੇ ਦੀ ਕਰੇ, ਕੋਈ ਨਾ ਕਰੇ, ਉਹਨਾਂ ਦੀ ਆਪਸ ਵਿੱਚ ਲੜਾਈ ਹੋਊਗੀ ਹੋਵੇ, ਤੇਰੇ ਹੁਕਮ ਨੂੰ ਮੋੜਨਾ ਕਿਸੇ ਦੇ ਬਸ ਦੀ ਗੱਲ ਹੀ ਨਹੀਂ ਹੈ। ਉਹ ਜੋ ਹੋਣਾ ਹੋ ਹੀ ਜਾਣਾ, ਕੋਈ ਉਹਨੂੰ ਮੋੜ ਹੀ ਨਹੀਂ ਸਕਦਾ। ਹੁਕਮ ਦੇ ਮੋੜਨ ਦਾ ਕੋਈ ਸਾਧਨ ਹੀ ਨਹੀਂ ਹੈ ਕਿਤੇ ਵੀ। ਕੋਈ ਕਿੱਡਾ ਹੀ ਮੰਤਰ ਜੰਤਰ ਵਾਲਾ ਹੋਵੇ, ਕਿੱਡਾ ਹੀ ਆਪਣੇ ਆਪ ਨੂੰ ਕੋਈ ਬਲੀ ਕਹਾਉਂਦਾ ਹੋਵੇ, ਕੋਈ ਕਿੰਨਾ ਹੀ ਤਪਸਵੀ ਹੋਵੇ, ਕੁਛ ਵੀ ਹੋਵੇ, ਹੁਕਮ ਨੂੰ ਨਹੀਂ ਮੋੜ ਸਕਦਾ। ਉਹਦੇ ਤੇ ਭਾਣਾ ਵਰਤੂਗਾ, ਭਾਣੇ ਨੂੰ ਨਹੀਂ ਮੋੜ ਸਕਦਾ ਕੋਈ।
ਸੁੱਧਤਾ ਕੋ ਘਰ ਹੈ ਕੀ, ਸਿੱਧਤਾ ਕੀ ਸਾਰ ਹੈ।
ਵਰਤਿਆ ਹੀ ਹੈ ਭਾਣਾ, ਹਿੱਸਾ ਤਾਂ ਨਹੀਂ ਵਰਤਿਆ, ਭਾਣਾ ਹੀ ਵਰਤਿਆ ਨਾ। ਹੁਣ ਚਾਹੇ ਉਹਨੂੰ ਰੱਬ ਮੰਨਦੇ ਨੇ, ਪਰ ਵਰਤਿਆ ਤਾਂ ਭਾਣਾ ਹੀ ਹੈ ਨਾ। ਬੰਦੇ ਹੀ ਨੇ ਜਿਨ੍ਹਾਂ ਨੇ ਫੜਿਆ ਉਹਨੂੰ। ਭਾਣਾ ਸਭ ਤੇ ਵਰਤ ਜਾਂਦਾ। ਤੇਰਾ ਭਾਣਾ ਨਹੀਂ ਮੁੜ ਸਕਦਾ। ਜੇ ਤੂੰ ਚਾਹੁੰਦਾ ਹੋ ਜਾਂਦਾ, ਉਹ ਵੀ ਹੋ ਜਾਂਦਾ। ਕਿੱਡਾ ਹੀ ਕੋਈ ਆਦਮੀ ਹੋਵੇ, ਚਾਹੇ ਬਾਅਦ ਚ ਚਾਹੇ ਉਹਨੂੰ ਰੱਬ ਨਾਲੋਂ ਵੀ ਵੱਡਾ ਮੰਨਣ ਲੱਗ ਜਾਣ ਲੋਕ, ਤੇਰੇ ਮੂਹਰੇ ਕੁਛ ਨਹੀਂ ਹੈ, ਕੁਛ ਵੀ ਨਹੀਂ ਹੈ। ਕਿਸੇ ਦਾ ਵੱਸ ਚੱਲਦਾ ਹੀ ਕੋਈ ਨਹੀਂ ਹੈ।
ਸੁੱਧਤਾ ਕੋ ਘਰ ਹੈ ਕੀ, ਸਿੱਧਤਾ ਕੀ ਸਾਰ ਹੈ।
ਸੁੱਧਤਾ ਉਹ ਘਰ ਹੈ, ਸੁੱਧਤਾ ਦਾ ਘਰ ਹੈ, ਜਿਹੜਾ ਤੇਰੇ ਕੋਲ ਆ ਗਿਆ ਉਹਨੂੰ ਸ਼ੁੱਧ ਕਰ ਦਿੰਦਾ ਹਿਰਦਾ। ਸਭ ਨੂੰ ਸ਼ੁੱਧ ਕਰ ਕਰ ਰੱਖੀ ਜਾਂਦਾ, ਮਲੀਨ ਨਹੀਂ ਕਰਦਾ ਕਿਸੇ ਦਾ ਹਿਰਦਾ। ਬਾਕੀ ਜਿੰਨੇ ਬੜੇ ਬੜੇ ਨੇ ਸ਼ੁੱਧ ਘੱਟ ਕਰਦੇ ਨੇ, ਮਲੀਨ ਜ਼ਿਆਦਾ ਕਰਦੇ ਨੇ। ਜਿਹੜੇ ਆਪਣੀ ਵਡਿਆਈ ਕਰਾਉਂਦੇ ਨੇ ਮਲੀਨ ਕਰਦੇ ਨੇ। ਜਿਹੜੇ ਖੁਦਾ ਦੇ ਸ਼ਰੀਕ ਬਣੇ ਨੇ ਮਲੀਨ ਕਰਦੇ ਨੇ ਹਿਰਦਾ। ਲੋਕਾਂ ਦਾ ਹੋਰ ਕੀ ਕਰਦੇ ਨੇ?
ਜਿਨ੍ਹਾਂ ਨੇ ਆਪਣੇ ਆਪ ਨੂੰ ਬੜੂ ਬੜਾ ਮੰਨਿਆ, ਕਹਾਇਆ, ਉਹਨਾਂ ਨੇ ਹਿਰਦੇ ਮਲੀਨ ਕੀਤੇ ਨੇ, ਸ਼ੁੱਧ ਨਹੀਂ ਕੀਤੇ। ਹੁਣ ਲੋਕ ਆਪਣੇ ਨਾਲ ਜੋੜ ਲਏ ਤੇ ਤੋਂ ਬਾਗੀ ਕਰਾਤੇ, ਇਹ ਤੇਰੇ ਸ਼ਰੀਕ ਬਣ ਗਏ। ਤੇ ਉਹਦਾ ਸ਼ਰੀਕ ਬਣਾਉਣਾ ਜਿਹੜਾ ਮਲੀਨ ਕਰਨਾ ਲੋਕਾਂ ਦਾ ਹਿਰਦਾ।
ਸਿੱਧਤਾ ਕੀ ਸਾਰ ਹੈ।
ਸਿੱਧਤਾ ਕੀ ਸਾਰ ਹੈ? ਸੋਝੀ, ਸਿੱਧਤਾ ਕਹਿੰਦੇ ਸੋਝੀ, ਸਮਝ ਦੀ ਸਮਝ ਵੀ ਅਨੇਕਾਂ ਪ੍ਰਕਾਰ ਦੀ ਹੈ ਨਾ। ਸਮਝ ਦਾ ਅਖੀਰਲੀ ਸਮਝ ਹੈ ਤੂੰ, ਅੰਤ ਵਾਲਾ ਸਾਰ ਰੂਪ ਸਮਝ ਹੈ, ਤੇ ਤੋਂ ਵਧੀਆ ਸਮਝ ਕਿਤੇ ਨਹੀਂ ਹੈ। ਬਸ ਸਭ ਘਟੀਆ ਸਮਝ ਆਨੇ ਤੇ ਤੇ ਥੱਲੇ ਥੱਲੇ ਤੂੰ ਸਾਰ ਦਾ ਵੀ ਤੱਤ ਹੈ, ਸਾਰ ਹੈ ਨਾ।
ਸਿੱਧਤਾ ਕੀ ਸਾਰ ਹੈ।
ਹਾਂ,
ਤੇ ਤੂੰ ਸੋਝੀ ਬਣ
ਸਾਰ ਜਿੰਨੀ ਹੈ ਉਹਦਾ ਤੱਤ ਹੈ, ਜੋ ਸਮਝ ਆਇਆ ਉਹਦਾ ਵੀ ਤੱਤ ਹੈ। ਤੂੰ ਕੱਢਿਆ ਹੋਇਆ ਤੱਤ, ਤੱਤ ਕੱਢਿਆ ਹੋਇਆ ਸਾਰ ਦਾ, ਸਾਰ ਦਾ ਤੱਤ ਜਿਹੜਾ ਉਹਦੇ ਥੱਲੇ ਹੈ ਸਭ ਕੁਝ। ਜੇ ਚੀਜ਼ ਤੋਂ ਤੱਤ ਨਿਕਲ ਗਿਆ, ਬਾਕੀ ਸਭ ਥੱਲੇ ਰਹਿ ਗਏ। ਸਿੱਧਾ ਕਿਸ ਸਾਰ
ਸਾਰ ਹੈ ਤੂੰ।
ਕਾਮਨਾ ਕੀ ਖਾਨ ਹੈ ਕੀ।
ਕਾਮਨਾ ਕੀ ਖਾਨ ਹੈ ਕੀ ਸਮਝ ਨਹੀਂ ਆਉਂਦੀ, ਇੰਨੀ ਕਾਮਨਾ ਕਿੱਥੋਂ ਪੈਦਾ ਹੁੰਦੀ ਹੈ? ਜਿੰਨੀ ਕਾਮਨਾ ਤੇਰੇ ਚੋਂ ਪੈਦਾ ਹੁੰਦੀ ਹੈ, ਫਿਰ ਉਹ ਦੂਏ ਚ ਪਾ ਦਿੰਦੇ ਤੂੰ, ਉਹ ਵੀ ਕਾਮਨਾ ਕਰਨ ਲੱਗ ਜਾਂਦਾ। ਜਿਹੜੀ ਕਾਮਨਾ ਅਸੀਂ ਕਰਦੇ ਹਾਂ ਤੇਰੇ ਤੋਂ ਲੈਂਦੇ ਹਾਂ, ਹੈ ਤੇਰੀ, ਚਾਹੁੰਦਾ ਤੂੰ ਕਰਨਾ ਕਰ ਕਰ ਦਿੰਦੇ ਅਸੀਂ, ਕਰਾਉਂਦਾ ਤੂੰ ਹੈ, ਕਾਮਨਾ ਆਦਮੀ ਕਰਦਾ ਕਰਨ ਨੂੰ। ਕਿਸੇ ਦੇ ਮਨ ਚ ਹੋ ਗਿਆ ਜਾਂਦੇ ਜਾਂਦੇ ਨਿਆਣੇ ਦੇ ਕੀੜੇ ਨੂੰ ਮਾਰਦਾ, ਮਰਾਉਣਾ ਤਾਂ ਤੈਂ, ਕਾਮਨਾ ਉਹਦੇ ਚ ਪੈਦਾ ਕਰਤੀ, ਉਹਨੇ ਮਾਰਿਆ ਪੈਰ ਮਾਰਤਾ,
ਕਾਮਨਾ ਕੀ ਖਾਨ ਹੈ ਤੂੰ।
ਹਾਲਾਂਕਿ ਛੱਡ ਵੀ ਸਕਦਾ ਸੀ। ਕਦੇ ਉਹ ਕਹਿੰਦਾ ਨਾ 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 ਇਹਨੂੰ ਮਾਰਨਾ ਨਹੀਂ ਹੈ, ਫਿਰ ਤੂੰ ਮਾਰ ਨਹੀਂ ਦਿੰਦਾ। ਕਾਮਨਾ ਪੈਦਾ ਕਰ ਦਿੰਦਾ ਤੂੰ, ਕਾਮਨਾ ਕਿੱਥੋਂ ਪੈਦਾ ਹੁੰਦੀ ਹੈ ਤੇਰੇ ਚ? ਖਾਣੇ ਆ ਕਾਮਨਾ ਹੁੰਦੀ, ਸਾਰੀਆਂ ਕਾਮਨਾਵਾਂ ਤੇਰੇ ਤੋਂ ਹੀ ਲੈਂਦੇ ਨੇ ਲੋਕ, ਤੂੰ ਸਾਰਿਆਂ ਨੂੰ ਦੇਈ ਜਾਂਦਾ।
ਕਾਮਨਾ ਕੀ ਖਾਨ ਹੈ ਕੀ।
ਖਾਣੇ ਕਾਮਨਾ ਦੀ ਹੋਰ ਕੀ ਹੈ? ਕਿਸੇ 'ਚ ਕੋਈ ਕਾਮਨਾ ਨਹੀਂ ਹੈ।
ਸਾਧਨਾ
ਸਾਡੀਆਂ ਜਿਹੜੀਆਂ ਕਾਮਨਾਵਾਂ ਨੇ ਨਾ ਆਪਣੀਆਂ, ਉਹ ਤਾਂ ਕੰਮ ਹੀ ਨਹੀਂ ਕਰਦੀਆਂ, ਉਹ ਤਾਂ ਉਹ ਤਾਂ ਨਿਸਫਲ ਹੋ ਜਾਂਦੀਆਂ ਨੇ। ਤੇਰੇ ਵਾਲੀ ਕਾਮਨਾ ਦਿੱਤੀ ਹੋਈ ਕਾਮਯਾਬ ਹੁੰਦੀ ਹੈ, ਸਾਡੇ ਵਾਲੀ ਜਿਹੜੀ ਉਹ ਰੱਦੀ ਰੁਕਦੀ ਜਾਂਦੀ ਹੈ, ਉਹ ਨਹੀਂ ਕਾਮਯਾਬ ਹੁੰਦੀ। ਕਾਮਯਾਬ ਤੇਰੇ ਵਾਲੀ ਹੁੰਦੀ ਹੈ। ਸਾਡੀਆਂ ਤਾਂ ਕਾਮਨਾਵਾਂ ਝੂਠੀਆਂ ਨੇ, ਖੋਟੀਆਂ ਨੇ। ਜੇ ਤਾਂ ਜਿਹੜੀ ਕਾਮਨਾ ਤੇਰੀ ਅਸਲ 'ਚ ਜਿਹੜੀ ਕਾਮਨਾ ਸਿਰੇ ਚੜ੍ਹਦੀ ਉਹ ਤੇਰੀ ਹੁੰਦੀ ਹੈ, ਸਾਡੀ ਹੁੰਦੀ ਹੋਈ ਨਹੀਂ। ਐਵੇਂ ਸਾਨੂੰ ਲੱਗਦਾ ਸਾਡੀ ਹੈ। ਜਿਹੜੀ ਸਿਰੇ ਨਹੀਂ ਚੜ੍ਹੀ ਉਹ ਸਾਡੀ ਹੈ, ਜਿਹੜੀ ਫੇਲ ਹੋ ਗਈ ਸਾਡੀ ਹੈ, ਜਿਹੜੀ ਸਿਰੇ ਚੜ੍ਹ ਗਈ ਉਹ ਤੇਰੀ ਹੈ। ਉਹ ਸੱਚੀ ਸੀ ਕਾਮਨਾ, ਸੱਚੀ ਕਾਮਨਾ ਸੱਚੇ ਤੋਂ ਆਈ ਹੈ, ਝੂਠੀ ਕਾਮਨਾ ਝੂਠੇ ਤੋਂ ਆਈ ਹੈ। ਮਨ ਝੂਠਾ ਹੈ।
ਮਨ ਝੂਠਾ ਜੰਮ ਜੋ ਹੋਇਆ ਨਾ, ਸੱਚੀ ਕਾਮਨਾ ਤੇਰੇ ਘਰੋਂ ਆਈ ਹੈ, ਝੂਠੀ ਕਾਮਨਾ ਸਾਡੇ ਘਰੋਂ ਆਈ ਹੈ। ਕਾਮਨਾ ਕੀ ਖਾਨ ਹੈ ਤੂੰ
ਖਾਨ ਹੈ ਤੂੰ। ਸਾਧਨਾ ਕੀ ਸ਼ਾਨ ਹੈ, ਸਾਧਨਾ ਕੀ ਸ਼ਾਨ ਹੈ, ਬਿਰਕਤਤਾ ਕੀ ਬਾਣ ਹੈ ਕੀ।
ਹੈ ਕਿ ਵਿਰਕਤਤਾ। ਸਾਧਨਾ ਕੀ ਸਾਨ, ਸਾਧਨਾ ਕਰਦੇ ਨੇ ਲੋਕ, ਮਨ ਨੂੰ ਸਾਧਦੇ ਨੇ, ਸਾਧਦੇ ਨੇ ਕਾਹਦੇ ਵਾਸਤੇ ਸਾਧਦੇ ਨੇ?
ਬਿਰਕਤਤਾ ਕੀ ਬਾਣ, ਬਿਰਕਤਤਾ ਕੀ ਬਾਣ ਹੈ ਕੀ।
ਸਾਧਦੇ ਨੇ ਮਨ ਨੂੰ ਚਿੱਟਾ ਕਰਨ ਵਾਸਤੇ, ਠੀਕ ਕਰਨ ਵਾਸਤੇ। ਸਾਣ ਤੇ ਲੱਗਿਆ ਹੋਇਆ ਸਿੱਧਾ ਹੋ ਜਾਂਦਾ, ਸ਼ਬਦ ਸਾਣ ਰਖਾਈ ਲਾਏ।
ਰਖਾਈ ਲਾਏ,
ਬੁੱਧੀ ਨੂੰ ਸਾਣ ਤੇ ਨਹੀਂ ਲੱਗਦਾ। ਇਹ ਸਾਣ ਵੀ ਹੈ ਬੁੱਧੀ, ਇਹ ਤੇਰਾ ਜਿਹੜਾ ਹੈ ਨਾ, ਤੇਰਾ ਉਪਦੇਸ਼ ਸਾਣ ਹੈ, ਇਹ ਨਾਲ ਤਾਂ ਉਹਦਾ ਜੰਗ ਚੱਕ ਦਿੰਦਾ, ਰੂਪ ਨਖਾਰ ਦਿੰਦਾ, ਨਾਲੇ ਧਾਰ ਕੱਢ ਦਿੰਦਾ। ਸ਼ਬਦ ਸਾਣ
ਰਖਾਈ ਲਾਏ।
ਰਖਾਈ ਲਾਏ।
ਰਖਾਈ ਲਾਏ, ਗੁਣ ਕੀ ਥੇਕੇ ਵਿੱਚ ਸਮਾਏ। ਇਹ ਤੂੰ ਤਾਂ ਸਾਣ ਦਾ ਵੀ ਕੰਮ ਕਰਦਾ। ਜੰਗਾਲੀ ਬੁੱਧੀ ਨੂੰ ਵੀ ਚੱਕ ਕੇ ਸਾਣ ਤੇ ਲਾ ਕੇ ਕੰਮ ਕੰਮ ਦੀ ਬਣਾ ਦਿੰਦਾ। ਜਿਹੜੀ ਸਿੱਟਣ ਵਾਲੀ ਹੁੰਦੀ ਆ ਵੀ ਉਹ ਕੂੜੇ ਦੀ ਟੋਕਰੀ, ਉੱਥੋਂ ਚੱਕ ਕੇ ਵੀ ਉਹਨੂੰ ਇਹੋ ਜਿਹੀ ਬਣਾ ਦੇਣਾ ਸਾਣ ਤੇ ਲਾ ਕੇ, ਸ਼ਕਲੇ ਬਦਲ ਜਾਂਦੀ ਹੈ, ਸਭ ਕੁਝ ਬਦਲ ਜਾਂਦਾ ਉਹਦਾ, ਪਛਾਣ ਹੀ ਨਹੀਂ ਹੁੰਦੀ ਵੀ ਉਹੀ ਹੈ। ਸਾਣ ਲਫ਼ਜ਼ ਹੈ, ਸ਼ਾਨ ਨਹੀਂ ਹੈ। ਸ਼ਬਦ ਦੀ ਸਾਣ ਹੈ।
ਸਾਧਨਾ ਕੀ ਸ਼ਾਨ ਹੈ,
ਸਾਧਨਾ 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 ਨਹੀਂ ਮਨ ਠੀਕ ਹੋਇਆ ਕਿਸੇ ਦਾ, ਸਾਣ ਤੇ ਠੀਕ ਹੁੰਦਾ, ਸਾਧਨਾ ਵਾਲੇ ਦਾ ਠੀਕ ਹੋਇਆ ਕਿਸੇ ਦਾ, ਬਸ ਫਿਰ ਇਹਨਾਂ ਵਾਲਾ ਹੋ ਗਿਆ, ਸ਼ਬਦ ਉਪਦੇਸ਼ ਨਾ ਹੋ ਗਿਆ ਠੀਕ। ਸ਼ਬਦ ਸੀ ਜਿਹੜਾ ਨਾ, ਸਾਚ ਸ਼ਬਦ ਮੈਨੂੰ ਮੁਕਤ ਨਾ, ਇਹ ਜੋਗੀ ਮੁਕਤੀ ਭਾਲਦੇ ਸੀ ਬਿਨਾਂ ਸ਼ਬਦ ਤੇ ਸਾਧਨਾ ਕਰਦੇ ਸੀ, ਮਿਲੀ ਤਾਂ ਹੈ ਨਹੀਂ ਮੁਕਤੀ।
ਕੋਈ
ਮੁਕਤੀ ਕਾਹਦਾ ਮਿਲਣੀ ਸੀ? ਉਹਦੀ ਜੰਗ ਲੱਗੀ ਹੋਈ ਸੀ ਬਕਾਰਾਂ ਤੋਂ, ਬਕਾਰਾਂ ਦੀ ਮੈਲ ਜਿਹੜੀ ਜਿਹੜੀ ਦੀ ਜੰਗ ਲਾ ਕੇ ਸਾਹਮਣੇ ਪਰੇ ਵੱਢ ਕੇ ਪਰੇ ਮਾਰੀ।
ਬਿਰਕਤਤਾ ਕੀ ਬਾਣ ਹੈ, ਬਿਰਕਤਤਾ ਕੀ ਬਾਣ ਹੈ ਕੀ।
ਵਿਰਕਤਤਾ, ਵਿਰਕਤਤਾ ਦੀ ਤੈਨੂੰ ਆਦਤ ਹੈ, ਕਿਸੇ ਵੀ ਚੀਜ਼ ਨਾਲ ਤੇਰਾ ਮੋਹ ਹੈ ਪੈਂਦਾ ਹੀ ਨਹੀਂ, ਵਿਰਕਤ ਰਹਿਣਾ ਇਹਦਾ ਤੇਰੀ ਆਦਤ ਹੈ ਸ਼ੁਰੂ ਤੋਂ ਹੀ। ਇਹਦਾ ਤੈਨੂੰ ਬਾਣ ਹੈ, ਬਾਣ ਕਹਿੰਦੇ ਨੇ ਆਦਤ ਨੂੰ। ਵਿਰਕਤ ਰਹਿਣਾ ਤਾਂ ਤੇਰੀ ਬਾਣ ਹੈ, ਇਹ ਤਾਂ ਆਦਤ ਹੈ, ਇਹ ਤਾਂ ਕੋਈ ਗੱਲ ਨਹੀਂ।
ਬੁੱਧੀ ਕੋ ਉਦਾਰ ਹੈ,
ਬੁੱਧ ਕੋ ਉਦਾਰ ਹੈ, ਬੁੱਧ ਦਾ ਬੜਾ ਉਦਾਰ ਹੈ, ਜਿੰਨੀ ਮਰਜ਼ੀ ਕੋ ਅਕਲ ਲੈ ਲਵੇ ਘਾਟਾ ਨਹੀਂ। ਅਕਲ ਜੇ ਮੰਗੇ, ਅਕਲ ਕੋਈ ਮੰਗਦਾ ਹੀ ਨਹੀਂ, ਪਰ ਆਪਣੀ ਨਹੀਂ ਨਾ ਥੋੜੀ ਸਮਝਦਾ। ਅਕਲ ਤਾਂ ਜੇ ਦਵੇ ਤਾਂ ਨਹੀਂ ਕੋਈ ਲੈਂਦਾ, ਕਿਸੇ ਨੂੰ ਕੋਈ ਅਕਲ ਦਸੀ ਮੰਨਦਾ, ਅਕਲ ਨਹੀਂ ਲੈਂਦਾ ਕੋਈ ਯਾਰ। ਹਾਂ,
ਸੁੰਦਰ ਸਰੂਪ ਹੈ ਕੀ।
ਤੂੰ ਉਦਾਰ ਹੈ ਜੇ ਕੋਈ।